ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਆ, ਸਾਡਾ ਆਪਣਾ ਸ਼ਹਿਰ ਹੈਗਾ ਬਟ ਮੈਂ ਪਹਿਲੀ ਵਾਰ ਇੱਥੇ ਆਇਆ। ਇਹ ਕੇਂਦਰ ਸਰਕਾਰ ਦਾ ਫਾਰਮ ਹੈਗਾ ਨੀਲੀ ਰਾਵੀ ਦਾ, ਜਿਹੜਾ ਨਸਲ ਸੁਧਾਰ ਵਾਸਤੇ ਕੇਂਦਰ ਸਰਕਾਰ ਦਾ ਇਹ ਫਾਰਮ ਹੈ। ਪਹਿਲਾਂ ਪੰਜਾਬ ਸਰਕਾਰ ਨੇ ਇਹਨੂੰ ਓਪਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਉੱਨੀ ਸੌ ਸਤਾਸੀ ਦੇ ਵਿੱਚ ਇਹ ਕੇਂਦਰ ਦੇ ਅਧੀਨ ਜਿਹੜਾ ਉਹ ਆ ਗਿਆ। ਅੱਜ ਅਸੀਂ ਇੱਥੇ ਨਸਲ ਸੁਧਾਰ ਵਾਲਾ ਜਿਹੜਾ ਪੂਰੇ ਫਾਰਮ ਦੀ ਜਿਹੜੀ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਇੱਥੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹੁਣ ਜਿੱਥੇ ਅਸੀਂ ਖੜੇ ਆ ਇਹ ਝੋਟਿਆਂ ਦਾ ਸ਼ੈੱਡ ਹੈਗਾ ਵਾ, ਜਿਹੜੇ ਨੀਲੀ ਰਾਵੀ ਦੇ ਜਿਹੜੇ ਝੋਟੇ ਤਿਆਰ ਕੀਤੇ ਜਾਂਦੇ ਆ। ਉੱਪਰ ਬਕਾਇਦਾ ਇਹਨਾਂ ਦੀ ਨੰਬਰ ਪਲੇਟ ਲੱਗੀ ਆ ਵੀ ਕਿ ਇਹਨਾਂ ਦੀ ਜਿਹੜੀ ਮਾਂ ਸੀ ਉਹ ਕਿੰਨਾ ਦੁੱਧ ਦਿੰਦੀ ਸੀ ਤੇ ਕਿੰਨਾ ਕੁ ਉਸ ਲੈਵਲ ਤੋਂ ਇਹ ਜਿਹੜੇ ਉਹਨਾਂ ਦੀ ਬਰੀਡ ਜਿਹੜੀ ਤਿਆਰ ਕੀਤੀ ਗਈ ਆ। ਇੱਥੋਂ ਅਲੱਗ ਅਲੱਗ ਤੁਸੀਂ ਦੇਖ ਸਕਦੇ ਹੋ ਆ ਸ਼ੈੱਡ ਬਣੇ ਹੋਏ ਆ, ਇਹ ਸਾਰੇ ਪ੍ਰੋਪਰ ਝੋਟੇ ਜਿਹੜੇ ਤਿਆਰ ਹੈ। ਟੌਪ ਤੋਂ ਟੌਪ ਨੀਲੀ ਰਾਵੀ ਦੀ ਜਿਹੜੀ ਨਸਲ ਹੈ ਇਹ ਨਾਭਾ ਬਹੁਤ ਮਸ਼ਹੂਰ ਹੈ ਇਸ ਕਾਰਨ ਕਿ ਟੌਪ ਤੋਂ ਟੌਪ ਦੀ ਜਿਹੜੀ ਇੱਥੇ ਬੁੱਲ ਦੀ ਜਿਹੜੀ ਬਰੀਡ ਹੈ ਤੁਹਾਨੂੰ ਦੇਖਣ ਨੂੰ ਮਿਲੂਗੀ। ਜਿਵੇਂ ਜਿਵੇਂ ਚੱਲਦੇ ਰਹਾਂਗੇ ਸਾਥੀਓ, ਨਾਲ ਨਾਲ ਤੁਹਾਨੂੰ ਇਹ ਚੀਜ਼ਾਂ ਬਾਰੇ ਅਸੀਂ ਜਾਣਕਾਰੀ ਦਿੰਦੇ ਰਵਾਂਗੇ। ਨੀਲੀ ਫਾਰਮ ਨਾਭਾ ਦੇਖ ਸਕਦੇ ਹੋ, ਝੋਟਾ ਬੜਾ ਸਾਨੂੰ ਮਾਰਨ ਨੂੰ ਪੈ ਰਿਹਾ। ਦੇਖੋ ਬਹੁਤ ਸੋਹਣਾ ਬਈ ਇੱਥੇ ਸਿਸਟਮ ਬਣਾਇਆ ਹੋਇਆ ਵਾ ਵੀ ਸਾਡੇ ਕਿਸਾਨਾਂ ਵਾਸਤੇ, ਸਾਡੇ ਦੇਸ਼ ਦੇ ਵਾਸਤੇ ਇੱਕ ਨਸਲ ਜਿਹੜੀ ਹੈ ਉਹ ਸੁਧਾਰਨ ਦਾ ਜਿਹੜਾ ਸਾਡੀ ਸਰਕਾਰ ਵੱਲੋਂ ਉਪਰਾਲੇ ਕੀਤੇ ਗਏ ਆ ਤੇ ਲੋਕਾਂ ਨੂੰ ਇਹਨਾਂ ਪ੍ਰਤੀ ਜਾਗਰੂਕ ਹੋਣ ਦੀ ਬਹੁਤ ਜ਼ਿਆਦਾ ਲੋੜ ਹੈ। ਚੱਲਦੇ ਰਹੋ, ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਬਹੁਤ ਕੁਝ ਦੇਖਣ ਵਾਲਾ ਇੱਥੇ। ਇਹ ਉਹ ਜਗ੍ਹਾ ਵਾ, ਇੱਥੇ ਬਹੁਤ ਸੋਹਣਾ ਪ੍ਰੋਜੈਕਟ ਚੱਲਦਾ ਹੁੰਦਾ ਸੀਗਾ ਕਿ ਪਸ਼ੂ ਨੂੰ ਕੱਟੀ ਕੱਟੇ ਨੂੰ ਤੋਲ ਕੇ ਦਾਣਾ ਵਗੈਰਾ ਪਾਉਂਦੇ ਹੁੰਦੇ ਸੀਗੇ, ਬਟ ਇਹ ਹੁਣ ਇੱਥੇ ਅਧਿਕਾਰੀ ਜਿਹੜੇ ਆ ਸਟਾਫ ਜਿਹੜਾ ਨਾ ਹੋਣ ਕਰਕੇ ਇਹ ਜਿਹੜਾ ਪ੍ਰੋਜੈਕਟ ਹੈ ਇਹ ਸਰਕਾਰ ਵੱਲੋਂ ਫਿਲਹਾਲ ਦੀ ਘੜੀ ਬੰਦ ਪਿਆ ਵਾ। ਤੇ ਬਹੁਤ ਕੁਛ ਹੈ ਸਾਥੀਓ ਇੱਥੇ ਦੇਖਣ ਵਾਲਾ, ਜ਼ਰੂਰ ਘੁੰਮਿਓ ਤੁਸੀਂ ਵੀ।
ਅਗਲਾ ਕਹਿੰਦਾ ਯਾਰ ਉਹ ਪਿੰਡਾਂ ਦੇ ਵਿੱਚ ਰਹਿਣ ਸਹਿਣ ਹੋ ਜਾਂਦਾ ਬੰਦਾ ਫਰਕ।
ਇੱਥੇ ਸਾਥੀਓ ਇੱਕ ਚੀਜ਼ ਮੈਂ ਹੋਰ ਦੇਖੀ ਹੈ, ਇੱਥੇ ਸ਼ਾਂਤੀ ਇੰਨੀ ਹੈ ਬਹੁਤ ਜ਼ਿਆਦਾ ਵੀਰੇ, ਸਕੂਨ ਮਿਲਦਾ ਇੱਥੇ ਬੰਦੇ ਨੂੰ। ਤੇ ਸਾਥੀਓ ਹੋਰ ਵੀ ਦੱਸ ਦਈਏ, ਇਸ ਫਾਰਮ ਦੇ ਕੋਲ ਪੰਜ ਸੌ ਅਠਾਸੀ ਜਿਹੜੀ ਏਕੜ ਜ਼ਮੀਨ ਹੈਗੀ ਆ, ਉਹ ਜਿੰਨਾ ਵੀ ਉਹਨਾਂ ਤੋਂ ਚਾਰਾ ਜਿਹੜਾ ਕਣਕ ਹੈ, ਜੌਂ ਹੈ, ਵੱਖ-ਵੱਖ ਜਿਹੜਾ ਚਾਰਾ ਉਹ ਇਹਨਾਂ ਹੀ ਪਸ਼ੂਆਂ ਵਾਸਤੇ ਹੈ। ਤੇ ਬਹੁਤ ਸੋਹਣੇ ਜਿਹੜੇ ਇਹ ਪਸ਼ੂ ਹੈ। ਇਹ ਉਹ ਬਰੀਡ ਹੈ ਕਿ ਜਿਹੜੀ ਇਹਨਾਂ ਨੇ ਵੇਚਣੀ ਨਹੀਂ ਹੈ ਤੇ ਜਿਨ੍ਹਾਂ ਦੀ ਨਿਲਾਮੀ ਵਗੈਰਾ ਨਹੀਂ ਹੁੰਦੀ। ਇਹ ਟੌਪ ਜਿਹੜੇ ਨਸਲਾਂ ਦੇ ਵਿੱਚੋਂ ਜਿਹੜੀ ਇਹ ਬਰੀਡ ਹੈ, ਇਹ ਇਹ ਜਿਹੜੇ ਕੱਟੇ ਇਹਨਾਂ ਨੇ ਸਾਂਭ ਕੇ ਰੱਖੇ ਹੋਏ ਆ, ਜਿਹੜੇ ਸਾਡੇ ਪੰਜਾਬ ਦੇ ਖਾਸ ਕਰਕੇ ਕਿਸਾਨਾਂ ਨੂੰ ਚਾਹੀਦਾ ਵਾ।
ਜਿਹੜੀ ਕਿਸਾਨਾਂ ਦੇ ਘਰ ਵਧੀਆ ਤੋਂ ਵਧੀਆ।
ਨਾਭਾ ਹਲਕਾ ਦੇ ਵਿੱਚ ਨੀਲੀ ਰਾਵੀ ਦਾ ਜਿਹੜਾ ਫਾਰਮ ਹੋਣ ਦੇ ਬਾਵਜੂਦ ਵੀ ਬਟ ਇੱਥੇ ਬਹੁਤ ਲੋਕ ਨੇ, ਵਿੱਚ ਅਸੀਂ ਵੀ ਹਾਂ, ਜਿਨ੍ਹਾਂ ਦੇ ਕੋਲ ਜਿਹੜੀ ਹੈ ਇਹ ਨਸਲ ਸੁਧਾਰ ਦਾ ਆਪਣੇ ਲੋਕਾਂ ਦਾ ਬਹੁਤ ਜਿਹੜਾ ਧਿਆਨ ਹੈਗਾ ਉਹ ਘੱਟ ਹੈ। ਤੇ ਸਾਡੇ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ ਜਿਹੜੀ ਬਰੀਡ ਹੈ ਉਹ ਸੁਧਾਰਨੀ ਜ਼ਰੂਰ ਚਾਹੀਦੀ ਹੈ। ਇੱਕ ਚੀਜ਼ ਸਾਥੀਓ ਹੋਰ ਦੇਖੀ ਹੈ, ਇਹ ਸਾਨੂੰ ਦੇਖ ਕੇ ਨਾ ਭੱਜੇ ਆਉਂਦੇ ਆ ਸਾਡੇ ਵੱਲ, ਇਹ ਝੁੰਡ ਬਣਾ ਲੈਂਦੇ ਆ। ਦੇਖੋ, ਇਹ ਸਾਰੀਆਂ ਉਹ ਕੱਟੀਆਂ ਨੇ ਜਿਹੜੀਆਂ ਕਿ ਅੱਗੋਂ ਮਤਲਬ ਇਹਨਾਂ ਦੀ ਜਿਹੜੀ ਸੂਣ ਵਾਲੀਆਂ ਨੇ, ਇਹ ਇਹ ਸਾਰੀਆਂ ਗੱਭਣ ਨੇ। ਦੇਖੋ ਕਿਵੇਂ ਸਾਨੂੰ ਦੇਖ ਕੇ ਇੱਕੋ ਦਮ ਸਾਡੇ ਵੱਲ ਆਉਂਦੀਆਂ ਨੇ ਇਹ। ਨਹੀਂ ਤਾਂ ਅਕਸਰ ਜਿਹੜੇ ਹੁੰਦੇ ਆ ਪਸ਼ੂ ਡਰਦੇ ਆ, ਉਹ ਡਰਦੇ ਪਿੱਛੇ ਭੱਜਦੇ ਆ, ਬਟ ਇਹ ਸਾਡੇ ਵੱਲ ਨੂੰ ਆ ਰਹੇ ਆ। ਬਹੁਤ ਸੋਹਣਾ ਯਾਰ, ਇੱਥੇ ਆ ਕੇ ਮਨ ਨੂੰ ਜਿਹੜਾ ਸਕੂਨ ਮਿਲਿਆ ਅੱਜ। ਤੁਸੀਂ ਵੀ ਆਇਓ, ਜਿਹੜਾ ਇਹ ਨੀਲੀ ਰਾਵੀ ਫਾਰਮ ਹੈ, ਬਹੁਤ ਕੁਝ ਦੇਖਣ ਵਾਲਾ ਸਾਥੀਓ ਇੱਥੇ। ਆਹ ਦੇਖੋ, ਇੱਕ ਆਹ ਵੀ ਚੀਜ਼ ਦੇਖਣ ਵਾਲੀ ਆ। ਇਹ ਛੋਟੀਆਂ ਜਿਹੜੀਆਂ ਕੱਟੀਆਂ ਨੇ ਇੱਥੇ, ਇਹ ਜਿਹੜੀਆਂ ਪੂਰੀ ਨਸਲ ਦੀਆਂ ਕੱਟੀਆਂ ਨੇ, ਉਹਨਾਂ ਵਾਸਤੇ ਇਹ ਇਹ ਸ਼ੈੱਡ ਹੈਗਾ ਵਾ। ਇੱਥੋਂ ਫਿਰ ਹੌਲੀ ਹੌਲੀ ਅਲੱਗ ਅਲੱਗ ਸ਼ੈੱਡ ਬਣੇ ਹੋਏ ਆ, ਜਿਵੇਂ ਜਿਵੇਂ ਉਮਰ ਦਾ ਇਹਨਾਂ ਦਾ ਵਧੀ ਜਾਂਦਾ ਸਿਸਟਮ, ਉਵੇਂ ਉਵੇਂ ਸ਼ੈੱਡ ਇਹਨਾਂ ਦੇ ਬਦਲੀ ਜਾਂਦੇ ਆ। ਸਵੀਮਿੰਗ ਪੂਲ ਵਗੈਰਾ, ਬਹੁਤ ਸਹੂਲਤਾਂ ਨੇ ਸਾਥੀਓ ਇੱਥੇ। ਪੂਰਾ ਕੇਂਦਰ ਦਾ ਪ੍ਰੋਜੈਕਟ ਹੈ, ਬਹੁਤ ਘੈਂਟ ਘੈਂਟ ਨਸਲਾਂ ਨੇ ਇੱਥੇ, ਆ ਕੇ ਦੇਖੋਗੇ ਤੁਸੀਂ। ਦੇਖੋ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹ ਸਾਨੂੰ ਦੇਖ ਕੇ ਸਾਡੇ ਵੱਲ ਨੂੰ ਆਉਂਦੇ ਆ ਇਹ।
ਇਹ ਸਾਲ ਸਾਲ ਤੋਂ ਬਾਅਦ ਸਾਲ ਸਾਲ
ਦੇਖੋ, ਬਹੁਤ ਸੋਹਣੀਆਂ ਝੋਟੀਆਂ ਨੇ ਇਹ।
ਇਹ ਪੁਲਿਸ ਗੇੜਾ ਮਾਰਦੀ।
ਸਾਥੀਓ, ਉੱਥੇ ਇੱਕ ਹੋਰ ਵੀ ਅਸੀਂ ਇੱਥੇ ਜਿਹੜੇ ਮੌਜੂਦਾ ਇੱਥੇ ਕਰਮਚਾਰੀ ਹੈਗੇ ਆ ਕੁਛ, ਉਹ ਅਸੀਂ ਉਹਨਾਂ ਤੋਂ ਪੁੱਛਿਆ ਵੀ ਇੱਥੇ ਜਿੰਨੇ ਵੀ ਸਰਕਾਰ ਵੱਲੋਂ ਜਿਹੜੇ ਮੁਲਾਜ਼ਮ ਆ, ਉਹ ਪੁਰਾਣੇ ਹੀ ਜਿਹੜੇ ਭਰਤੀ ਕੀਤੇ ਹੋਏ ਆ, ਉਹ ਜਿਵੇਂ ਜਿਵੇਂ ਰਿਟਾਇਰ ਹੋਈ ਜਾਂਦੇ ਆ, ਸਾਰਾ ਜਿਹੜਾ ਜਿਵੇਂ ਆਪਾਂ ਗੱਲਾਂ ਕਰਦੇ ਆ ਵੀ ਕਿ ਠੇਕੇਦਾਰੀ ਸਿਸਟਮ 'ਤੇ ਕੰਮ ਹੋ ਰਿਹਾ ਅੱਗੇ, ਬਾਕੀ ਜਿਹੜਾ ਵਾ ਉਹ ਸਾਰਾ ਅਗਲਾ ਜਿਹੜਾ ਮੁਲਾਜ਼ਮ ਹੈ ਉਹ ਨਵਾਂ ਭਰਤੀ ਨਹੀਂ ਕਰ ਰਹੇ। ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਕਿ ਕੰਮ ਵਧੀ ਜਾ ਰਿਹਾ ਵਾ, ਉਹਨਾਂ ਦੇ ਉੱਤੇ ਜਿਹੜੇ ਠੇਕੇਦਾਰੀ ਵਾਲੇ ਕੰਮ ਕਰੀ ਜਾਂਦੇ ਆ। ਦੇਖੋ, ਇਹ ਛੋਟੀਆਂ ਛੋਟੀਆਂ ਕੱਟੀਆਂ ਕੱਟੇ ਜਿਹੜੇ ਤਾਜ਼ੇ ਸੂਏ ਹੋਏ ਆ, ਉਹਨਾਂ ਦੇ ਜਾ ਨੇ, ਇਹ ਬੱਚੇ ਆ ਤੇ ਬਹੁਤ ਘੈਂਟ ਘੈਂਟ ਵੈਰਾਈਟੀਆਂ ਨੇ। ਆਓ ਹੁਣ ਤੁਹਾਨੂੰ ਉਹ ਸ਼ੈੱਡ ਦਿਖਾਉਂਦੇ ਆ ਜਿੱਥੇ ਡੰਗਰਾਂ ਦੀ ਜਿਹੜੀ ਚੁਆਈ ਹੁੰਦੀ ਆ, ਮਸ਼ੀਨਾਂ ਰਾਹੀਂ ਚੁਆਈ ਕਰਦੇ ਆ, ਦਿਖਾਉਂਦੇ ਆ। ਆਹ ਦੇਖੋ, ਡੰਗਰਾਂ ਦੀਆਂ ਕੇਨਾਂ ਵਗੈਰਾ, ਇੱਥੇ ਦਾਣਾ ਫੀਡ ਜੋ ਪਾਉਂਦੇ ਆ, ਤੇ ਇੱਥੇ ਡੰਗਰਾਂ ਦੀ ਚੁਆਈ ਕਰਕੇ ਇੱਦਾਂ ਬਹੁਤ ਸੋਹਣੇ ਬਣੇ ਹੋਏ ਆ, ਕੂਲਰ ਵਗੈਰਾ ਲੱਗੇ ਹੋਏ ਆ, ਬੜੇ ਸੋਹਣੇ ਸ਼ੈੱਡ ਬਣਾਏ ਹੋਏ ਆ। ਹੁਣ ਚੁਆਈ ਹੋਣ ਤੋਂ ਬਾਅਦ ਬਕਾਇਦਾ ਦੇਖੋ ਇਹਨਾਂ ਦੀ ਪ੍ਰੋਪਰ ਨੰਬਰਿੰਗ ਕੀਤੀ ਹੁੰਦੀ ਆ। ਹੁਣ ਜਿਹੜਾ ਸਾਰਾ ਡੰਗਰ ਦੁੱਧ ਦਾ ਜਿਹੜਾ ਸ਼ਾਮ ਦਾ ਟਾਈਮ ਸੀ, ਚੋ ਕੇ ਉਹ ਬਾਹਰ ਕੱਢ ਦਿੱਤੇ ਗਏ ਆ, ਆਪੋ ਆਪਣੇ ਸ਼ੈੱਡਾਂ ਦੇ ਵਿੱਚ ਖੁੱਲ੍ਹੇ ਤੇ ਘੁੰਮ ਰਹੇ ਆ ਉੱਥੇ ਹੁਣ। ਇਹ ਸਾਥੀਓ ਦੇਖੋ, ਸਭ ਤੋਂ ਵੱਧ ਜਿਹੜਾ ਇੱਥੇ ਹਾਈਐਸਟ ਜਿਹੜਾ ਦੁੱਧ ਇੱਥੇ ਉਹ ਪੱਚੀ ਲੀਟਰ ਇੱਕ ਸੌ ਗ੍ਰਾਮ ਜਿਹੜਾ ਇੱਥੋਂ ਦਾ ਜਿਹੜਾ ਵਾ ਉਹ ਕੱਢਿਆ ਗਿਆ ਵਾ ਚੌਵੀ ਤਿੰਨ ਤੇਈ ਨੂੰ।
ਆਹ ਦੇਖੋ, ਮਸ਼ੀਨਾਂ ਲੱਗੀਆਂ ਹੋਈਆਂ ਨੇ ਜਿਨ੍ਹਾਂ ਨਾਲ ਚੁਆਈ ਹੁੰਦੀ ਹੈ ਇੱਥੇ। ਪ੍ਰੋਪਰ ਵੀਰੇ ਪੂਰਾ ਘੈਂਟ ਪ੍ਰਬੰਧ ਆ। ਆਓ ਇੱਥੋਂ ਕਿਸਾਨ ਭਰਾਵਾਂ ਨੂੰ ਸਾਨੂੰ ਸਿੱਖਣਾ ਚਾਹੀਦਾ ਆ, ਆ ਕੇ ਕੁਛ ਨਾ ਕੁਛ ਦੇਖੋ, ਜ਼ਰੂਰ ਆ ਕੇ ਦੇਖੋ। ਆ ਵੇਖੋ ਸਾਥੀਓ, ਉੱਨੀ ਸੌ ਛਪੰਜਾ ਦੇ ਵਿੱਚ ਇਹਦਾ ਉਦਘਾਟਨ ਹੋਇਆ ਸੀਗਾ, ਜਦੋਂ ਦਾ ਇਹ ਨੀਂਹ ਪੱਥਰ ਰੱਖਿਆ ਗਿਆ ਵਾ, ਕਰਨਲ ਰਾਜਾ ਸੁਰਿੰਦਰ ਸਿੰਘ।
ਉਦੋਂ ਤਾਂ ਇੱਥੇ ਜੰਗਲ ਹੋਏਗਾ ਬੜਾ।
ਤੇ ਇਹ ਬਹੁਤ ਪੁਰਾਣੀ ਬਿਲਡਿੰਗ ਇੱਥੇ ਸਾਨੂੰ ਦੇਖਣ ਨੂੰ ਮਿਲੀ ਹੈ ਇੱਕ। ਬਹੁਤ ਕੁਛ ਆ ਯਾਰ ਇੱਥੇ ਦੇਖਣ ਵਾਲਾ। ਜਦੋਂ ਦੀ ਇਹ ਕੰਮ ਚੱਲ ਰਹੇ ਆ, ਇਹ ਕੋਈ ਐਦਾਂ ਹੀ ਨਹੀਂ ਕੰਮ ਚੱਲ ਰਿਹਾ ਇਹ। ਆ ਕੇ ਜ਼ਰੂਰ ਦੇਖੋ ਇੱਥੇ। ਵਿਊ ਦੇਖੋ ਯਾਰ, ਬਹੁਤ ਘੈਂਟ ਵਿਊ ਆ।
ਪਰ ਅੱਛਾ, ਚਗਾਣ ਵਾਸਤੇ ਵੀ ਹੈ ਨਾ ਹਾਂ ਹਾਂ
ਇਹ ਅੰਕਲ ਸੀ ਸਾਨੂੰ, ਮੇਰੇ ਬ੍ਰਦਰ ਦੇ ਦੋਸਤ ਸੀਗੇ।
ਉਹ ਪਿਛਲੇ ਪਾਸੇ ਰਹਿ ਗਈ ਆ ਸੂਏ ਦੁੱਧ
ਇਹਨਾਂ ਨੇ ਸਾਨੂੰ ਇਹ ਸਾਰਾ ਅੱਜ ਫਾਰਮ ਘੁਮਾਇਆ ਵਾ, ਨੀਲੀ ਫਾਰਮ। ਉਹ ਦੁੱਧ ਜਾ ਰਿਹਾ ਵਾ ਤੇ ਇੱਥੋਂ ਲੋਕ ਆਉਣਗੇ। ਛਿਆਹਠ ਰੁਪਈਏ ਇੱਕ ਲੀਟਰ ਦਾ ਰੇਟ ਹੈ ਦੁੱਧ ਦਾ, ਕੋਈ ਵੀ ਲੈ ਕੇ ਜਾ ਸਕਦਾ ਵਾ। ਸ਼ਹਿਰਾਂ ਵਾਲੇ ਆਉਂਦੇ ਆ, ਪਿੰਡਾਂ ਵਾਲੇ ਜਿਹੜੇ ਲੋੜਵੰਦ ਹੈਗੇ ਆ ਦੁੱਧ ਲੈਣ ਵਾਲੇ, ਉਹ ਸਾਹਮਣੇ ਖੜੇ ਵੀ ਆ ਗੱਡੀਆਂ 'ਚ, ਦੇਖ ਸਕਦੇ ਹੋ।
ਛਿਆਹਠ ਰੁਪਏ।
ਸਾਰੇ ਦੁੱਧ ਲੈਣ ਵਾਸਤੇ ਆਏ ਹੋਏ ਆ।
ਰੇਟ ਘੱਟ ਹੈ।
ਤੇ ਇੱਥੇ ਆ ਅੰਕਲ ਨੇ ਛੋਟਾ ਜਿਹਾ ਆਪਣਾ ਘਰ ਵੀ ਬਣਾਇਆ ਹੋਇਆ ਵਾ।
ਸਾਰੀ ਖੇਤੀ ਤੁਹਾਡੀ
ਇੱਥੇ ਛੋਟੀਆਂ ਛੋਟੀਆਂ ਇਹ ਜਿੱਦਾਂ ਲਸਣ ਹੋ ਗਿਆ, ਪਿਆਜ਼ ਹੋ ਗਿਆ, ਸਬਜ਼ੀਆਂ ਹੋ ਗਈਆਂ, ਆਪਣੀਆਂ ਉਗਾ ਕੇ ਆਪ ਬਣਾਉਂਦੇ ਆ।
ਮੁੱਲੇ ਬੜੇ ਟੌਪ ਦੇ ਹੁੰਦੇ ਆ।
ਵੈਸੇ ਬੇਸਿਕਲੀ ਇਹ ਬਠਿੰਡੇ ਤੋਂ ਆ ਤੇ ਇੱਥੇ ਰਹਿੰਦੇ ਆ, ਜੌਬ ਕਰਦੇ ਆ ਇੱਥੇ। ਤੇ ਬਹੁਤ ਸੋਹਣਾ ਯਾਰ ਵਿਊ ਬਣਾਇਆ ਹੋਇਆ ਇਹਨਾਂ ਨੇ। ਸੋ ਸਾਥੀਓ, ਇੱਦਾਂ ਤੁਸੀਂ ਸਾਰਾ ਦੇਖਿਆ ਵਾ, ਅੱਜ ਅਸੀਂ ਘੁੰਮਿਆ ਵਾ ਪੂਰਾ ਪ੍ਰੋਪਰ ਜਿਹੜਾ ਨੀਲੀ ਫਾਰਮ ਸੀ, ਆਪਣੇ ਭਰਾਵਾਂ ਦੇ ਨਾਲ ਆਏ ਸੀਗੇ ਇੱਥੇ। ਤਾਂ ਕਿੱਦਾਂ ਸਰਕਾਰ ਨੇ ਇੱਥੇ ਬਹੁਤ ਵੱਡਾ ਜਿਹੜਾ ਪ੍ਰੋਜੈਕਟ ਲਗਾਇਆ ਹੋਇਆ ਵਾ। ਉੱਨੀ ਸੌ ਛਪੰਜਾ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਅਸੀਂ ਹੁਣੇ ਹੁਣੇ ਦੇਖ ਕੇ ਆਏ ਹਾਂ। ਜੋ ਸਾਨੂੰ ਪਹਿਲਾਂ ਸੁਣਨ ਨੂੰ ਮਿਲਿਆ ਸੀ, ਅਸੀਂ ਉਹਦੇ ਅਕੋਰਡਿੰਗ ਤੁਹਾਨੂੰ ਦੱਸਿਆ ਸੀ ਪਹਿਲਾਂ। ਪਰ ਇੱਥੇ ਬਹੁਤ ਸਾਰੀਆਂ ਸਾਥੀਓ ਸਾਨੂੰ ਚੀਜ਼ਾਂ ਸਿੱਖਣ ਨੂੰ, ਮਨ ਨੂੰ ਸਕੂਨ ਵੀ ਮਿਲਦਾ ਆ। ਤੇ ਜਿਹੜਾ ਸਾਡੀ ਨਸਲ ਦਾ ਜਿਹੜਾ ਸੁਧਾਰ ਹੋ ਰਿਹਾ ਨੀਲੀ ਰਾਵੀ ਦਾ, ਬਹੁਤ ਵੱਡੇ ਪੱਧਰ ਤੇ ਆ। ਸੀਮਨ ਵੀ ਮਿਲਦਾ ਆ ਜਿਹਦਾ ਵੀਹ ਤੋਂ ਸੌ ਰੁਪਏ ਤੱਕ ਰੇਟ ਆ, ਕੋਈ ਵੀ ਬੰਦਾ ਇੱਥੋਂ ਲੈ ਕੇ ਜਾ ਸਕਦਾ। ਆਪਾਂ ਹੋਰ ਵੀ ਬੇਸਿਕਲੀ ਨੋਰਮਲ ਜਿਹੜਾ ਸੀਮਨ ਆ, ਪਸ਼ੂ ਸਾਡੇ ਕਿਸਾਨ ਜਿਹੜੇ ਆ ਉਹ ਵਰਤਦੇ ਆ, ਆਪਾਂ ਪਸ਼ੂਆਂ 'ਤੇ ਵਰਤਦੇ ਆ, ਉਹ ਸਾਨੂੰ ਚਾਹੀਦਾ ਹੈ ਕਿ ਇੱਥੋਂ ਆਪਣੇ ਨੇੜੇ ਹੋਣ ਕਰਕੇ ਇੱਥੋਂ ਸੀਮਨ ਲੈ ਕੇ ਸਾਨੂੰ ਜਾਣਾ ਚਾਹੀਦਾ ਆ। ਘੱਟੋ ਨਾ ਘੱਟ ਜਿਹੜੀ ਸਾਡੀ ਅਗਲੀ ਨਸਲ ਹੈ ਪਸ਼ੂਆਂ ਦੀ, ਉਹ ਸਹੀ ਜਿਹੜੀ ਹੈ, ਸੁਚੱਜੀ ਜਿਹੜੀ ਹੈ ਨਸਲ ਸੁਧਾਰ ਹੋਵੇ ਤੇ ਕਿਸਾਨ ਭਰਾਵਾਂ ਨੂੰ ਉਹਦਾ ਫਾਇਦਾ ਹੋਵੇ। ਸੋ ਅਸੀਂ ਸਾਰਾ ਤੁਹਾਨੂੰ ਫਾਰਮ ਘੁਮਾਇਆ ਤੇ ਜਿਹੜੇ ਵੀਰਾਂ ਨੇ ਨਹੀਂ ਕਦੇ ਦੇਖਿਆ, ਉਹ ਇੱਥੇ ਜ਼ਰੂਰ ਆ ਕੇ ਉਹ ਨੀਲੀ ਫਾਰਮ ਦੇਖਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।